ਆਪਾਂ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਸੀ ਇਹ ਕੰਮ, ਉਦੋਂ ਪਿਛਲੇ ਸਾਲ ਤੋਂ ਮਤਲਬ ਗੁੜ ਬਣਾਉਣ ਦਾ ਕੰਮ। ਪਹਿਲਾਂ ਆਪਣਾ ਕੰਮ ਜਿੱਦਾਂ ਸੱਠ ਪੁੱਛੇ ਸੀ ਕਾਫੀ, ਤੇ ਹੁਣ ਆਪਾਂ ਪਿਛਲੇ ਸਾਲ ਦਾ ਸੜਕ ਦੇ ਉੱਪਰ ਕੰਮ ਸ਼ੁਰੂ ਕੀਤਾ। ਹੁਣ ਆਪਾਂ ਗੁੜ ਬਣਾਉਣ ਵਾਸਤੇ ਆਪਣੀਆਂ ਤਿਆਰੀਆਂ ਸ਼ੁਰੂ ਕੀਤੀਆਂ ਪਈਆਂ। ਜਿੱਦਾਂ ਚੁੱਬਾ ਸੀਗਾ, ਇਹਨੂੰ ਸੈੱਟ ਕੀਤਾ ਇਸ ਵਾਰ, ਇਹਦੇ ਨਾਲ ਆ ਖੱਤੀ ਆ ਜਾਂਦੀ ਆ। ਤੇ ਇਸ ਵਾਰ ਆਪਾਂ ਇਹਦੇ ਨਾਲ ਚੁੱਬੇ ਦੇ ਦੂਸਰੇ ਪਾਸੇ ਵੀ, ਆਪਾਂ ਚੁੱਬੇ ਦੇ ਬਾਹਰਲੇ ਪਾਸੇ ਜਿਹੜੀ ਆਪਾਂ ਲਾਉਂਦੇ ਹੁੰਦੇ ਆ, ਕੜਾਹੀ ਲਾਉਂਦੇ ਹੁੰਦੇ ਆ, ਆਪਾਂ ਦੂਸਰੇ ਨੰਬਰ ਤੇ ਕੜਾਹਾ ਲਾਵਾਂਗੇ। ਤੇ ਜਿੰਨੇ ਕੁ ਆਪਣੇ ਕੋਲ ਬੰਦੇ ਆ, ਉਹਦੇ ਹਿਸਾਬ ਨਾਲ ਆਪਾਂ ਜੇ ਤਾਂ ਦੋ ਕੜਾਹਿਆਂ ਦਾ ਸਮਾਨ ਸਾਂਭ ਸਕਦੇ ਹੋਈਏ ਤਾਂ ਠੀਕ ਆ। ਜੇ ਆਪਣੇ ਕੋਲ ਮੈਨ ਪਾਵਰ ਵੱਧ ਜੂਗੀ ਤੇ ਆਪਾਂ ਉਹ ਜਿਹੜਾ ਪਰੇ ਨੂੰ ਖਾਲੀ ਜਿਹੀ ਜਾਂਦੀ ਹੈ, ਇਹਦੇ ਉੱਪਰ ਕੜਾਹੀ ਟਿਕਾ ਲਵਾਂਗੇ। ਤੇ ਫਿਰ ਆਪਾਂ ਮੰਨ ਲਓ ਥੋੜ੍ਹਾ ਜਿਹਾ ਹੋਰ ਸਪੀਡ, ਜਿੰਨੀ ਆਪਣੇ ਤੋਂ ਸਪੀਡ ਸਾਂਭ ਹੁੰਦੀ ਹੋਈ ਤੇ ਆਪਾਂ ਉਨੀ ਕੁ ਸਪੀਡ ਕਰਾਂਗੇ। ਰੁੜਕਾ ਰੋਡ, ਬਡਾਲਾ ਪਿੰਡ ਆ, ਮੰਡੀ ਦੇ ਕੋਲ ਆਪਣਾ ਮਤਲਬ ਵੇਲਣਾ ਆ। ਤੇ ਬਿਲਕੁਲ ਸ਼ੁੱਧ ਗੁੜ ਤੁਹਾਨੂੰ ਘਰੇਲੂ ਤਰੀਕੇ ਨਾਲ ਮਿਲੂਗਾ। ਵੀਡੀਓ ਅੱਗੇ ਸ਼ੇਅਰ ਕਰ ਦਿਓ। ਦੇਖਣ ਵਾਸਤੇ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਿਲਕੁਲ ਰੋਡ ਦੇ ਉੱਪਰ ਆਪਣਾ ਵੇਲਣਾ।